ਜੇਕਰ ਤੁਸੀਂ ਸੜਕ 'ਤੇ ਚਲਦੇ ਚਲਦੇ ਆਪਣਾ ਮੋਬਾਈਲ ਫੋਨ 'ਤੇ ਗੱਲ ਕਰ ਰਹੇ ਹੋ ਤਾਂ ਹਮੇਸ਼ਾ ਚੁਕੰਨੇ ਰਹੋ, ਕਿਉਂਕਿ ਪਿੱਛੋਂ ਆ ਰਿਹਾ ਕੋਈ ਵਿਅਕਤੀ ਤੁਹਾਡਾ ਫੋਨ ਖੋਹ ਕੇ ਫਰਾਰ ਹੋ ਸਕਦਾ ਹੈ। ਜੀ ਹਾਂ, ਅਜਿਹਾ ਹੀ ਹੋਇਆ ਗੁਰਦਾਸਪੁਰ ਦੇ ਇੱਕ ਦਿਹਾੜੀਦਾਰ ਨੌਜਵਾਨ ਦੇ ਨਾਲ, ਜੋ ਕਿ ਪੈਲਸਾ ਹੋਟਲਾਂ ਵਿੱਚ ਦਿਹਾੜੀਦਾਰੀ ਕਰਕੇ ਆਪਣਾ ਕੰਮ ਕਰਦਾ ਹੈ, ਜਿਸ ਦਾ ਨਾਮ ਜੋਧਾ ਦੱਸਿਆ ਜਾ ਰਿਹਾ ਹੈ, ਜੋ ਅਠਵਾਲ ਪਿੰਡ ਦਾ ਰਹਿਣ ਵਾਲਾ ਹੈ। ਬੀਤੇ ਦਿਨੀ ਉਹ ਮੇਹਰ ਚੰਦਰ ਰੋਡ ਤੇ ਸਥਿਤ ਇੱਕ ਨਿੱਜੀ ਪੈਲਸ ਦੇ ਵਿੱਚ ਦਿਹਾੜੀ ਲਗਾਉਣ ਜਾ ਰਿਹਾ ਸੀ। ਇਸੇ ਦੌਰਾਨ ਉਸ ਦਾ ਮੋਬਾਈਲ ਫੋਨ ਵੱਜ ਗਿਆ ਅਤੇ ਉਹ ਗੱਲ ਕਰਨ ਲੱਗ ਗਿਆ। ਗੱਲ ਕਰਦੇ ਕਰਦੇ ਉਹ ਇੰਨਾ ਬਿਜ਼ੀ ਹੋ ਗਿਆ ਕਿ ਪਿੱਛੋਂ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਅਤੇ ਉਸ ਦਾ ਮੋਬਾਈਲ ਖੋਹ ਕੇ ਉਡਾਰੀ ਮਾਰ ਗਏ। ਇਸੇ ਦੌਰਾਨ ਪਿੱਛੋਂ ਆਪਣੀ ਸਕੂਟੀ ਤੇ ਆ ਰਹੇ ਰੋਹਿਤ ਸ਼ਰਮਾ ਨਾਮ ਦੇ ਨੌਜਵਾਨ ਨੇ ਮੋਬਾਈਲ ਖੋਹ ਕੇ ਭੱਜਣ ਵਾਲੇ ਦਾ ਪਿੱਛਾ ਵੀ ਕੀਤਾ, ਪਰ ਉਹ ਗਲੀਆਂ ਵਿੱਚੋਂ ਨਿਕਲ ਕੇ ਗਾਇਬ ਹੋ ਗਏ। ਰਸਤੇ ਦੇ ਕੁਝ ਕੈਮਰਿਆਂ ਵਿੱਚ ਇਹਨਾਂ ਦੀ ਤਸਵੀਰ ਵੀ ਕੈਦ ਹੋਈ ਹੈ। ਉਧਰ ਦੂਸਰੇ ਪਾਸੇ ਝਪਟ ਮਾਰ ਦਾ ਪਿੱਛਾ ਕਰਨ ਵਾਲੇ ਰੋਹਿਤ ਸ਼ਰਮਾ ਨੇ ਦੱਸਿਆ ਕਿ ਜਿਸ ਤਰ੍ਹਾਂ ਉਹ ਗਲੀਆਂ ਵਿੱਚੋਂ ਨਿਕਲ ਰਹੇ ਸਨ, ਇਸ ਤੋਂ ਜ਼ਾਹਿਰ ਹੁੰਦਾ ਹੈ ਕਿ ਉਹ ਇਹਨਾਂ ਰਸਤਿਆਂ ਤੋਂ ਚੰਗੀ ਤਰ੍ਹਾਂ ਵਾਕਫ ਹਨ ਅਤੇ ਸ਼ਾਇਦ ਸ਼ਹਿਰ ਦੇ ਇਸੇ ਇਲਾਕੇ ਦੇ ਵਿੱਚ ਰਹਿੰਦੇ ਹੋਣ। ਮੋਬਾਈਲ ਖੋਹਣ ਵਾਲੇ ਨੌਜਵਾਨ ਦੇ ਵੱਲੋਂ ਮੋਬਾਈਲ ਖੋਹਣ ਦੀ ਰਿਪੋਰਟ ਪੁਲਿਸ ਵਿੱਚ ਦਰਜ ਕਰਵਾ ਦਿੱਤੀ ਗਈ ਹੈ।
ਪਿੰਡ ਅਠਵਾਲ ਆ, ਜ਼ਿਲ੍ਹਾ ਗੁਰਦਾਸਪੁਰ।
ਕੀ ਨਾਂ ਆਪਣਾ?
ਜੋਧਾ ਜੀ।
ਜੋਧਾ।
ਹਾਂਜੀ, ਅਠਵਾਲ ਜੀ, ਜ਼ਿਲ੍ਹਾ ਗੁਰਦਾਸਪੁਰ, ਨੌਸ਼ਹਿਰਾ ਮੱਝਾ ਸਿੰਘ ਲਾਗੇ ਜੀ।
ਕਿਹੜਾ ਪਿੰਡ?
ਭਾਈ ਮੈਂ ਆਹ ਜਿਹੜੇ ਰੋਡ 'ਤੇ ਤੁਰਿਆ ਜਾਣ ਡਿਆ, ਪੈਲਸ ਜਾਣ ਡਿਆ ਦਿਹਾੜੀ ਲਾਉਣ ਸਰ, ਉੱਥੋਂ ਮੈਂ ਤੁਰਿਆ ਜਾਣ ਡਿਆ ਤੇ ਮੁੰਡਿਆਂ ਨੇ ਆਏ ਮਗਰੋਂ ਪਿੱਛੋਂ ਇੱਧਰੋਂ ਤੇ ਮੇਰੇ ਕੰਨ ਲਾਗੋਂ ਨਾ ਫੋਨ ਖੋਹ ਕੇ ਲੈ ਗਏ ਆਈ ਉਹ ਦੂਜਾ ਫੋਨ ਸੀ ਵੀਵੋ ਦਾ ਵਾਈ 91।
ਅੱਛਾ, ਕੀ ਹੋਇਆ? ਗੱਲ ਕਰਦਾ ਜਾਂਦੇ?
ਹਾਂਜੀ, ਫੋਨ ਆਉਣ ਡਿਆ ਸੀ ਮੁੰਡੇ ਦਾ ਤੇ ਪੁੱਛਣ ਡਿਆ ਵੀ ਕਿੱਥੇ ਕੁ ਆਇਆ, ਤੇ ਮੈਂ ਦੱਸਣ ਨਹੀਂ ਡਿਆ, ਮੈਂ ਲਾਗੇ ਆ ਗਿਆ ਤੁਹਾਡੇ।
ਹਾਂ। ਦਿਹਾੜੀ ਲਾਉਣਾ, ਕੀ ਕੰਮ ਕਰਦਾ?
ਹਾਂ, ਦਿਹਾੜੀ ਲਾਉਣਾ ਜੀ।
ਕਿੱਥੇ?
ਹਾਂ, ਪੈਲਸ 'ਚ ਲਾਉਣਾ ਜੀ, ਚੁੰਨੀ ਦੇ ਕੰਮ ਦੇ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਂ ਤੇ ਭਾਈ ਪਿੱਛਾ ਕੀਤਾ ਉਹਦਾ, ਲੱਭੇ ਗਲੀਆਂ 'ਚ ਵੜ ਗਏ ਜੇ, ਉਸ ਤੋਂ ਬਾਅਦ ਨਹੀਂ ਦਿਖੇ ਕਿੱਧਰ ਨੂੰ ਗਏ ਫਿਰ।
ਬੀ ਰੋਡ ਤੋਂ ਆ ਰਿਹਾ ਸੀ ਤੇ ਐਸਟੀ ਕਾਲਜ ਵੱਲ ਨੂੰ ਜਾ ਰਿਹਾ ਸੀ। ਰਸਤੇ 'ਚ ਫਰੈਂਡਸ ਲਾਗੇ ਨਾ, ਮੈਂ ਨਾ ਜਨਰਲੀ ਵੇਖਿਆ ਕਿ ਮੁੰਡੇ ਨੇ ਨਾ ਫੋਨ ਲਾਇਆ ਸੀ ਕੰਨ 'ਤੇ, ਤੇ ਦੋ ਮੁੰਡਿਆਂ ਨੇ ਉਹਤੋਂ ਫੋਨ ਖੋਹ ਲਿਆ। ਤੇ ਮੈਂ ਕਿਹਾ ਸ਼ਾਇਦ ਦੋਸਤ ਵਗੈਰਾ ਹੋਣੇ ਨੇ। ਮੈਂ ਪੁੱਛਿਆ ਖਿਲਾਰ ਕੇ, ਮੈਂ ਕੀ ਹੋਇਆ ਕੀ ਹੋਇਆ? ਕਹਿੰਦਾ ਭਾਜੀ ਮੇਰਾ ਫੋਨ ਖੋਹ ਲਿਆ। ਤੇ ਮੈਂ ਕਿਹਾ ਮੈਂ ਐਕਟਿਵਾ 'ਤੇ, ਤੇ ਮੈਂ ਐਕਟਿਵਾ ਮਗਰ ਲਾ ਲਈ। ਉਹ ਕਾਫੀ ਸਪੀਡ ਸੀ, ਸਪੀਡ ਦੇ ਚੱਕਰ 'ਚ ਉਹ ਮੇਰੇ ਨਾਲ ਕਾਫੀ 200 ਕੁ ਮੀਟਰ ਦਾ ਫਰਕ ਪਾ ਗਿਆ, ਪਰ ਉਹ ਮੈਂ ਉਹਨਾਂ ਦੇ ਮਗਰ ਹੀ ਰਿਹਾ। ਉਹ ਮੁੜ ਕੇ ਉਹ ਚਲ ਗਿਆ ਰਾਮਸ਼ਨ ਕਲੋਨੀ 'ਚ। ਰਾਮਸ਼ਨ ਕਲੋਨੀ 'ਚ ਉਹ ਗਲੀਆਂ 'ਚ ਗਏ ਆ, ਗਲੀਆਂ ਤੋਂ ਉਹ ਉੱਧਰੋਂ ਨਿਕਲ ਕੇ ਉਹ ਚਲ ਗਏ ਆ ਫਾਟਕ ਵੱਲ। ਫਾਟਕ 'ਤੇ ਹੀ ਮਗਰ ਲਾਇਆ, ਪਰ ਉਸ ਤੋਂ ਬਾਅਦ ਉਹ ਆਉਣ ਲੱਗੇ ਕਿ ਪਤਾ ਨਹੀਂ ਗੈਪ ਹੀ ਹੋ ਗਏ ਆ। ਮੈਨੂੰ ਲੱਗਦਾ ਸ਼ਾਇਦ ਕਲੋਨੀਆਂ ਕਲੋਨੀਆਂ 'ਚ ਕਿਤੇ ਵੜ ਗਏ ਆ। ਉਸ ਤੋਂ ਬਾਅਦ ਪਤਾ ਨਹੀਂ ਲੱਗਾ।
ਜਿੱਦਾਂ ਦੌੜੇ ਆ ਰਸਤੇ ਤੋਂ ਚੰਗੀ ਤਰ੍ਹਾਂ ਜਾਣੂ ਆ, ਮਤਲਬ ਲੋਕਲ ਹੀ ਬੰਦੇ ਲੱਗਦੇ।
ਮੈਨੂੰ ਲੋਕਲ ਹੀ ਲੱਗੇ ਆ। ਪਤਾ ਚੱਕਰ ਕੀ ਹੋਇਆ, ਕਿਉਂਕਿ ਜਿੱਦਾਂ ਉਹ ਗਲੀਆਂ 'ਚ ਵੜੇ ਆ, ਉਸ ਤੋਂ ਬਾਅਦ ਉਹ ਰੋਡ 'ਤੇ ਵੜ ਗਏ ਆ।
ਜਾਣਦੇ
ਉਹਨਾਂ ਨੇ ਵੇਟ ਵੀ ਕੀਤਾ ਕਿ ਜੇ ਕੋਈ ਗਾਂਹ ਸ਼ਾਇਦ ਕੋਈ ਮਗਰ ਆਣ ਡਿਆ ਤੇ ਅਸੀਂ ਰੁਕ ਜਾਈਏ, ਜੇ ਨਹੀਂ ਆਣ ਡੇ ਤਾਂ ਫਿਰ ਰੋਡ 'ਤੇ ਚੜ੍ਹੀਏ।
ਹਾਂ।
ਤੇ ਉਹ ਅਸਲ 'ਚ ਉਹਨਾਂ ਨੂੰ ਚੰਗੀ ਤਰ੍ਹਾਂ ਰੋਡ ਦਾ ਪਤਾ ਸੀ, ਤਾਂ ਕਰਕੇ ਉਹਨਾਂ ਨੇ ਦਿਨੇ ਹੀ ਆਹ ਵਾਰਦਾਤ ਨੂੰ ਅੰਜਾਮ ਦਿੱਤਾ।
ਮੋਟਰਸਾਈਕਲ ਕਿਹੜਾ ਸੀ ਤੇ ਕਿੰਨੇ ਜਾਣੇ?
ਸਪਲੈਂਡਰ ਮੋਟਰਸਾਈਕਲ ਸੀ ਤੇ ਦੋ ਜਾਣੇ ਸੀ ਤੇ ਕਵਰ ਕੀਤਾ ਸੀ, ਇੱਕ ਨੇ ਬਲੈਕ ਹੁੱਡੀ ਜਿਹੀ ਪਾਈ ਸੀ ਤੇ ਇੱਕ ਨੇ ਮਫਰਲ ਜਿਹਾ ਕਵਰ ਕੀਤਾ ਹੋਇਆ ਸੀ।
ਹਾਂ ਹਾਂ।
ਦੋਨੋਂ ਮੈਂ ਕਿਹਾ ਮੋਨੇ ਮੋਨੇ ਸੀ।
ਰਾਮ ਸ਼ਰਮਾ ਕਲੋਨੀ 'ਚ ਕੈਮਰੇ ਵੀ ਕਾਫੀ ਲੱਗੇ, ਹੋ ਸਕਦਾ ਕਿਤੇ ਆਈ ਹੋਵੇ।
ਕਾਫੀ ਕਾਫੀ ਕੈਮਰੇ ਲੱਗੇ ਆ, ਪਰ ਹੁਣ ਮੈਂ ਦੇਖਾਂ ਮੁੰਡੇ ਨੂੰ ਨਾਲ ਲੈ ਕੇ ਨਾ ਤੇ ਇਹਨੂੰ ਮੈਂ ਫੁਟੇਜ ਵਗੈਰਾ ਚੈੱਕ ਕਰਵਾਉਣਾ, ਦੇਖਦਾ ਭਲਾ ਕਿੱਥੋਂ ਦੇ ਮੁੰਡੇ ਹੈਗੇ ਆ।
Aone Punjabi TV ਲਈ ਗੁਰਦਾਸਪੁਰ ਤੋਂ lovepreetkhushipur ਦੀ ਵਿਸ਼ੇਸ਼ ਰਿਪੋਰਟ।